ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹੁੰਦਾ, ਵੈਸੇ ਤਾਂ ਸਾਰੇ ਤੁਸੀਂ ਇਸ ਬਾਰੇ ਜਾਣੂ ਹੀ ਹੋ ਵੀ ਟਰਸਟ ਸ਼ਿਵਾਲਾ ਸੂਦਾ ਹੈ, ਇਹਨਾਂ ਵੱਲੋਂ ਇੱਕ R K S senior secondary public school ਹੈ, ਉਹ ਚਲਾਇਆ ਜਾਂਦਾ।
ਲੋਕੇਸ਼ਨ ਮਤਲਬ ਉਹ ਅੱਗੇ ਚਲਾ ਗਿਆ।
ਸਭ ਤੋਂ ਪਹਿਲਾਂ ਕੋਟਨ ਕੋਟ ਧੰਨਵਾਦ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਅੱਜ ਇਸ ਬਿਰਧ ਆਸ਼ਰਮ ਦੇ ਵਿੱਚ ਚਰਨ ਪਾਏ ਹੈ।
I think there's five, five rooms.
Okay.
Is it five, did he say, or?
This is the third room and I think two more rooms are still there, right?
Yeah.
They're quite spacious.
Every, every room is five beds, yeah?
Yeah.
Before they were, when I first saw the pictures, like when they discovered this.
So uh, when I saw, like, the patient की हालत इतनी खराब थी, the food was really bad, bathrooms were not at all clean, so bad shape में था।
Yeah.
ਥੋੜਾ ਜਿਹਾ ਮੈਡਮ ਇੱਕ ਗੇੜਾ ਜਿਹਾ ਕੱਢ ਦਿਓ ਅੱਗੇ।
ਮੇਰਾ ਖਾਲੀ ਪਿਆ ਹੈ।
ਵੈਸੇ ਹੀ ਅ- ਗੱਲਾਂ ਕਰ।
I think they have kept the uh, towels and all. वो सारा पहले से किया हुआ है।
Yeah, I think these
हाँ।
I think all of a sudden they came and took all these people away. They didn't even want to go. They forced them.
And the best thing is, even the, see the bed sheet, uh, they're really in good quality, right?
Yeah, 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 yeah.
नहीं तो वो अच्छी नहीं डालते।
अभी जब ये रन हो जाएगा ना, फिर और भी care हो जाएगी।
Yeah. See, it's quite
Yeah,
ਹੂੰ ਇੱਥੇ ਕਰ ਲੈਂਦੇ ਹਾਂ, ਇੱਥੇ ਕਰ।
very cushioned.
ਉੱਥੇ ਬਹੁਤ
ਬਹੁਤ ਬੜੇ ਉਪਰਾਲੇ ਕੀਤੇ ਜਾ ਰਹੇ ਨੇ। ਉੱਥੇ ਹੁਣ ਸਵਾਦਾ ਸ਼ੋਲਾ ਵੱਲੋਂ ਵੀ ਜਿਹੜਾ ਹੈਗਾ ਇੱਕ ਬਿਰਧ ਆਸ਼ਰਮ ਬਣਾਇਆ ਜਾ ਰਿਹਾ ਹੈਗਾ।
ਬਿਲਕੁਲ, ਅ, ਸ਼ਿਵਾਲਾ ਸੂਦਾ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਅੱਛਾ ਕੀਤਾ ਗਿਆ।
ਅ, ਇਸ ਓਲਡ ਏਜ ਹੋਮ 'ਚ ਮੈਂ ਪਹਿਲਾਂ ਵੀ ਆਈ ਸੀ, ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰੀ ਕਮੀਆਂ ਸੀਗੀਆਂ। I am sure ਜਦ ਹੁਣ ਇੰਨੀ ਅੱਛੀ ਅ, ਸੰਸਥਾ ਜਦ ਜੁੜਦੀ ਹੈ, ਉਹ ਬਹੁਤ ਅੱਛੇ ਉਪਰਾਲੇ ਕਰਦੇ। ਔਰ ਅ, ਮੈਂ ਵਿਜ਼ਿਟ ਵੀ ਕੀਤਾ, ਉੱਪਰ ਜਿੰਨੇ ਰੂਮ ਸੀਗੇ, ਅਰਾਊਂਡ ਵੀਹ ਬੈੱਡ ਜਿਹੜੇ ਹੈਗੇ, ਫਿਲਹਾਲ ਉਹਦੇ ਨਾਲ ਸ਼ੁਰੂਆਤ ਕਰਨ ਲੱਗੇ। ਡਾਈਨਿੰਗ ਹਾਲ ਬਹੁਤ ਹੀ ਨੀਟ ਐਂਡ ਕਲੀਨ ਹੈਗਾ, ਕਿਚਨ ਬੜੀ ਸਾਫ਼ ਹੈ, ਬਾਥਰੂਮਸ ਬਹੁਤ ਅੱਛੇ ਹੈ। ਅ, ਜ਼ਰੂਰ ਅ, ਜਿਹੜਾ ਇਹ ਉਪਰਾਲਾ ਅੱਛਾ ਹੈ। ਅ, ਇੱਥੇ ਉਹ ਮਾਂ-ਬਾਪ ਆਉਂਦੇ ਜਿਨ੍ਹਾਂ ਦੀ ਕਦਰ ਉਹਨਾਂ ਦੇ ਬੱਚੇ ਨਹੀਂ ਕਰਦੇ, ਲੇਕਿਨ ਮੈਨੂੰ ਲੱਗਦਾ ਕਿ ਅ, ਇਸ ਤਰ੍ਹਾਂ ਦੇ ਬੱਚਿਆਂ ਨੂੰ ਇੱਕ ਲੈਸਨ ਲੈਣਾ ਚਾਹੀਦਾ ਕਿ ਆਪਣੇ ਮਾਪਿਓ ਦੀ ਜ਼ਰੂਰ ਕਦਰ ਕਰੋ ਤਾਂ ਕਿ ਉਹ ਇਸ ਤਰ੍ਹਾਂ ਅ, ਦੀ ਜਗ੍ਹਾ 'ਤੇ ਨਾ ਆਉਣ। ਲੇਕਿਨ ਜੇ ਕੋਈ ਮਾਪਿਓ ਇਸ ਅ, ਜਗ੍ਹਾ 'ਤੇ ਆਉਂਦੇ ਹੈ, ਅ, ਇਹ ਜਿਹੜੀ ਸੰਸਥਾ ਹੈ, I am sure ਕਿ ਇਹ ਬਹੁਤ ਸਾਥ ਦਊਗੀ, ਉਹਨਾਂ ਦੀ ਸੇਵਾ ਕਰੂਗੀ ਔਰ ਮੈਂ ਵੀ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੀ ਹਾਂ।
ਤੇ ਜਿੱਥੇ ਹੋਰ ਸੰਸਥਾਵਾਂ ਚੱਲਦੀਆਂ ਨੇ, ਹੁਣ ਬਿਰਧ ਆਸ਼ਰਮ ਸ਼ੁਰੂ ਕੀਤਾ ਜੀ, ਇਹਦੇ ਬਾਰੇ।
ਅ, ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ <clears throat> ਸਤਿ ਸ਼੍ਰੀ ਅਕਾਲ। ਅੱਜ ਅਸੀਂ ਸ਼ਿਵਾਲਾ ਸੂਦਾ ਟਰਸਟ ਵੱਲੋਂ ਕੀਤੇ ਗਏ ਉਪਰਾਲੇ ਵਰਿੱਧ ਆਸ਼ਰਮ ਦੀ ਇਨੌਗਰੇਸ਼ਨ ਲਈ ਇਕੱਠੇ ਹੋਏ ਹਾਂ। ਇਹ ਇਹ ਟਰਸਟ ਸ਼ਿਵਾਲਾ ਇਸ ਦਾ ਵਧਾਈ ਦਾ ਪਾਤਰ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਟਰਸਟ ਸ਼ਿਵਾਲਾ ਚਾਲੀ ਸਾਲਾਂ ਤੋਂ ਮੇਨ ਬਾਜ਼ਾਰ ਦੇ ਵਿੱਚ R K S Senior Secondary Public School ਚਲਾ ਰਿਹਾ ਹੈ। ਬਹੁਤ ਹੀ ਘੱਟ ਅਨਕੇ ਫੀਸਾਂ ਤੇ ਜ਼ਿਆਦਾ ਸੁਵਿਧਾਵਾਂ ਅਨਕੇ ਦਿੰਦਾ ਹੋਇਆ, ਬਹੁਤ ਹੀ ਅੱਛਾ ਰਿਜ਼ਲਟ ਅਨਕੇ ਦਿੰਦਾ ਹੋਇਆ ਚੱਲ ਰਿਹਾ ਹੈ। ਇਸੇ ਟਰਸਟ ਵੱਲੋਂ ਬੋਨਾ ਰੋਡ ਤੇ ਇੱਕ ਗਊਸ਼ਾਲਾ ਵੀ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਯਾਨੀ ਕਿ ਮੈਂਬਰਾਂ ਦਾ ਚੰਗਾ ਖਾਸਾ ਯੋਗਦਾਨ ਹੈ। ਤੇ ਇਸ ਪ੍ਰੋਜੈਕਟ ਦੇ ਨਾਲ ਨਾਲ ਅੱਜ ਕਲੇਰ ਨਗਰ ਦੇ ਵਿੱਚ ਮਹਿਮਾ ਵਾਲੇ ਰੋਡ ਤੇ ਵਰਿੱਧ ਆਸ਼ਰਮ ਦਾ ਇਨੌਗਰੇਸ਼ਨ ਕੀਤਾ ਗਿਆ ਹੈ।
ਤੇ ਕੀ ਕੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਉੱਥੇ ਜੀ?
ਇਹ ਵਰਿੱਧ ਆਸ਼ਰਮ ਦੇ ਵਿੱਚ ਪੱਚੀ ਬਜ਼ੁਰਗਾਂ ਦੇ ਰਹਿਣ ਦਾ ਬਹੁਤ ਹੀ ਵਧੀਆ ਪ੍ਰੋਗਰਾਮ, ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਇਨਕੇ ਬਜ਼ੁਰਗਾਂ ਨੂੰ ਖਾਣਾ ਵੀ ਦਿੱਤਾ ਜਾਏਗਾ, ਉਹਨਾਂ ਨੂੰ ਮੈਡੀਕਲ ਫੈਸਿਲਿਟੀਆਂ ਵੀ ਦਿੱਤੀ ਜਾਏਗੀ, ਉਹਨਾਂ ਦੇ ਮਨੋਰੰਜਨ ਵਾਸਤੇ ਟੀਵੀ ਔਰ ਖੇਡਾਂ ਦਾ ਵੀ ਇੰਤਜ਼ਾਮ ਕੀਤਾ ਜਾਏਗਾ। ਤੇ ਉਹਨਾਂ ਦੀ ਦੇਖ ਰੇਖ ਵਾਸਤੇ ਇੱਥੇ ਕੁਝ EMPLOYEES ਵੀ ਰੱਖੇ ਹੋਏ ਹਨ ਕਿ ਤਾਂ ਕਿ ਉਹਨਾਂ ਦੇ ਪਰਵਰਿਸ਼ ਦੇ ਵਿੱਚ, ਉਹਨਾਂ ਨੂੰ ਦੇਖ ਰੇਖ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਮੀ ਨਾ ਆਵੇ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ, ਇਹ ਅਨੁਰੋਧ ਕਰਦੇ ਹਾਂ ਕਿ ਇਸ ਪ੍ਰੋਜੈਕਟ ਦੇ ਵਿੱਚ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿਓ ਤੇ ਜਿਹੜੇ ਬੇਸਹਾਰਾ ਬਜ਼ੁਰਗ ਨੇ, ਤਾਂ ਕਿ ਉਹਨਾਂ ਨੂੰ ਇੱਕ ਸੁਖਨੁਮਾ, ਖੁਸ਼ੀਨੁਮਾ ਮਾਹੌਲ ਦੇ ਸਕੀਏ।
ਬਜ਼ੁਰਗਾਂ ਦੀ ਬੱਚਿਆਂ ਦਾ ਫਰਜ਼ ਬਣਦਾ ਸਾਂਭ ਸੰਭਾਲ ਕਰਨਾ, ਪਰ ਕਈ ਇਹੋ ਜਿਹੇ ਬਜ਼ੁਰਗ ਹੁੰਦੇ ਨੇ ਜਿਨ੍ਹਾਂ ਨੂੰ ਨਹੀਂ ਸਹਾਰਾ ਮਿਲਦਾ। ਉਹਨਾਂ ਦਾ ਅੱਜ ਸਹਾਰਾ ਬਣਿਆ ਹੈਗਾ ਸਵਾਦਾ ਅ, ਸ਼ਿਵਾਲਾ ਸੂਦਾ।
ਜੀ ਨਮਸਕਾਰ ਜੀ। ਅੱਜ ਸਾਡੇ ਮੋਗਾ ਵਿਖੇ ਅ, ਬ੍ਰਿਧ ਆਸ਼ਰਮ ਜੋ ਕਿ ਬੰਦ ਹੋ ਚੁੱਕਿਆ ਸੀਗਾ, ਸਾਡੇ ਅ, ਮੋਗਾ ਤੋਂ ਬਹੁਤ ਹੀ ਸਤਿਕਾਰਯੋਗ ਰਮਨ ਸੂਦ ਜੀ, ਸ਼ਿਵਾਲਿਆ ਸੂਦਾਂ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਹੈਗਾ ਅੱਜ ਉਸ ਦਾ ਬੀੜਾ ਚੱਕਿਆ ਗਿਆ। ਸਾਡੇ ਮੋਗਾ ਮਹਿਮੇ ਵਾਲੇ ਰੋਡ ਤੇ ਜਿਹੜਾ ਬਿਰਧ ਆਸ਼ਰਮ ਚੱਲ ਰਿਹਾ ਸੀ, ਅੱਜ ਤੋਂ ਮੁੜ ਕੇ ਇਹਨਾਂ ਵੀਰਾਂ ਦੀ ਸਹਾਇਤਾ ਦੇ ਨਾਲ ਇਹ ਟਰਸਟ ਵੱਲੋਂ ਜਿਹੜਾ ਅ, ਸ਼ਿਵਾਲਿਆ ਸੂਦਾ ਚੈਰੀਟੇਬਲ ਟਰਸਟ ਵੱਲੋਂ ਅੱਜ ਤੋਂ ਫਿਰ ਦੁਬਾਰਾ ਤੋਂ ਜਿਹੜਾ ਇਹਨੂੰ ਰੀਓਪਨ ਕੀਤਾ ਗਿਆ ਔਰ ਇੱਥੇ ਅ, ਤਕਰੀਬਨ ਪੱਚੀ ਬੈੱਡਸ ਲਗਾਏ ਗਏ ਆ ਸਾਡੇ ਬਜ਼ੁਰਗਾਂ ਦੇ ਲਈ, ਜੋ ਵੀ ਇੱਥੇ ਆ ਕੇ ਰਹਿਣਾ ਚਾਹੁੰਦੇ ਨੇ ਉਹਨਾਂ ਬਜ਼ੁਰਗਾਂ ਦੀ ਸਹਾਇਤਾ ਦੇ ਲਈ। ਔਰ ਸਭ ਤੋਂ ਵੱਡੀ ਗੱਲ ਕਿ ਇਹ ਅ, ਇਸ ਦਾ ਜੋ ਖਰਚਾ ਹੈਗਾ ਟਰਸਟ ਵੱਲੋਂ ਹੀ ਜਿਹੜਾ ਚੁੱਕਿਆ ਜਾਏਗਾ ਔਰ ਅ, ਜਿਹੜੇ ਸਾਡੇ ਵੀਰ ਜ- ਆਪਣਾ ਦਸਵੰਧ ਕੱਢਣਾ ਚਾਹੁੰਦੇ ਆ, ਉਸ ਇਸ ਟਰਸਟ ਨੂੰ ਜਿਹੜਾ ਕੰਟੈਕਟ ਕਰਕੇ ਇੱਥੇ ਆਪ ਸੇਵਾ ਕਰ ਸਕਦੇ ਆ। ਸੋ ਮੇਰੇ ਵੱਲੋਂ ਸਾਰੇ ਟਰਸਟ ਮੈਂਬਰਸ ਨੂੰ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਦੀ ਇਹਨਾਂ ਨੂੰ ਕਾਮਯਾਬੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ ਔਰ ਇਹਨਾਂ ਦੇ ਅ, ਤਰੱਕੀਆਂ ਬਖਸ਼ਣ ਇਹਨਾਂ ਨੂੰ ਔਰ ਕਮਾਈ ਦੇ ਵਿੱਚ ਵਾਧਾ ਕਰਨ, ਤਾਂ ਕਿ ਇੱਦਾਂ ਦੇ ਉਪਰਾਲੇ ਜਿਹੜੇ ਅ, ਹਮੇ ਸਾਡੇ ਸਮਾਜ ਦੇ ਵਿੱਚ ਕਰਦੇ ਰਹਿਣ। ਸੋ ਸਾਰੇ ਟਰਸਟ ਮੈਂਬਰਸ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਭ ਦਾ ਬਹੁਤ ਬਹੁਤ ਧੰਨਵਾਦ।